ਲੋ ਜੀ, ਅਸੀਂ ਜਾ ਰਹੇ ਹਾਂ ਪਠਾਨਕੋਟ ਤੋਂ ਧਰਮਸ਼ਾਲਾ ਐਂਡ ਮਕਲੋਟਗੰਜ ਤੇ ਬਹੁਤ ਹੀ ਮਜ਼ਾ ਆ ਰਿਹਾ ਸਫ਼ਰ ਦਾ। ਲੋ ਜੀ, ਅਸੀਂ ਆ ਗਏ ਚਾਹ ਪੀਣ ਢਾਬੇ ਤੇ। ਬਹੁਤ ਹੀ ਵਧੀਆ ਟਿੱਕੀਆਂ ਤੇ ਪਕੌੜੇ। ਦੇਖੋ, ਬਰਫੀ ਬਣ ਰਹੀ ਹੈ। ਢਾਗੀ ਢਾਬਾ, ਲੋਕੇਸ਼ਨ ਬਹੁਤ ਵਧੀਆ। ਬਰਫੀ ਪੰਜ ਸੌ ਰੁਪਏ ਕਿਲੋ, ਬਹੁਤ ਹੀ ਜ਼ਿਆਦਾ ਟੇਸਟ, ਕੋਈ ਮਿਲਾਵਟ ਨਹੀਂ। ਓ ਹੋ ਹੋ, ਕੀ ਬਾਤ ਹੈ! ਲੋ ਜੀ, ਪਨੀਰ ਦੇ ਪਕੌੜੇ। ਬਹੁਤ ਹੀ ਵਧੀਆ ਤਰੀਕੇ ਨਾਲ ਲਾਏ ਆ। ਲੋ ਜੀ, ਅਸੀਂ ਪੀ ਰਿਹਾ ਠੰਡਾ ਪਾਣੀ ਤੇ ਆ ਗਈ ਗਰਮਾ ਗਰਮ ਟਿੱਕੀ। ਹੁਣ ਖਾ ਕੇ ਦੇਖਦੇ ਹਾਂ। ਇਹ ਆਪਣਾ ਬਾਈ ਨਿਤਿਸ਼ ਤੇ ਟਿੱਕੀ ਖਾਧੀ, ਬਹੁਤ ਹੀ ਜ਼ਿਆਦਾ ਟੇਸਟੀ ਟਿੱਕੀ। ਵਾਹ ਵਾਹ! ਲੋ ਜੀ, Lalit ਨੂੰ ਵੀ ਬਹੁਤ ਵਧੀਆ ਟਿੱਕੀ ਲੱਗੀ।
Very good taste.
ਤੇ ਆ ਗਈ ਬਰਫੀ, ਵੱਡੇ ਵੱਡੇ ਪੀਸ।
ਹੈ ਦਮਦਾਰ, ਦਮਦਾਰ ਆ।
ਤੇ ਬਰਫੀ ਹੁਣ ਟੇਸਟ ਕਰਨੇ ਆ।
ਜਲਦੀ ਖਾ ਟਿੱਕੀ, ਕੀ ਗੱਲ ਆ, ਕਿਉਂ ਨਹੀਂ ਖਾਧੀ ਜਾਣ ਦੀ ਤੇ ਹੈ?
ਤੇ ਨਿਤਿਸ਼ ਕੋਲੋਂ ਟਿੱਕੀ ਨਹੀਂ ਖਾਧੀ ਜਾ ਰਹੀ, ਟਿੱਕੀ ਬਹੁਤ ਵੱਡੀ ਸੀ।
ਓ ਵਾਹ!
ਤੇ ਬਰਫੀ ਖਾਧੀ, ਵਾਹ ਵਾਹ ਵਾਹ!
ਹੂੰ, ਬਰਫੀ ਬੜੀ ਟੇਸਟ ਆ।
ਮੈਂ ਕਹਿੰਦਾ ਹਜ਼ਾਰ ਰੁਪਏ ਕਿਲੋ ਵਾਲੀ ਬਰਫੀ ਵੀ ਫੇਲ ਹੈ ਇਹਦੇ ਅੱਗੇ, ਪਿਓਰ ਬਰਫੀ।
ਬਰਫੀ ਕੀ ਯਾਰ, ਖੋਇਆ ਖੋਇਆ। ਆ
ਤੇ ਨਿਤਿਨ ਨੇ ਦਿੱਤੇ ਢਾਬੇ ਵਾਲੇ ਨੂੰ ਪੈਸੇ ਤੇ ਲਈ ਪਾਣੀ ਦੀ ਬੋਤਲ ਤੇ ਅਸੀਂ ਚੱਲ ਪਏ ਹੁਣ ਗੱਡੀ ਵੱਲ ਨੂੰ।
ਨਹੀਂ, ਉਹ ਵੀ ਖਾਂਦੇ ਆ, ਕੋਈ ਹੋਰ ਚੀਜ਼ ਹੈ।
ਤੇ ਢਾਬੇ ਵਾਲਿਆਂ ਸਾਨੂੰ ਪੈਸੇ ਥੋੜ੍ਹੇ ਵਾਪਸ ਦਿੱਤੇ ਤੇ ਥੋੜ੍ਹੇ ਦਿੱਤੇ ਟੋਜੋ ਤੇ ਅਸੀਂ ਚੱਲ ਪਏ ਹਾਂ ਗੱਡੀ ਦੀ।
ਇਹ ਹੈ ਟੋਜੋ।
ਤੇ ਸੜਕ ਕ੍ਰੋਸ ਕਰਕੇ ਆ ਗਏ ਗੱਡੀ ਵੱਲ ਨੂੰ। ਤੇ ਨਿਤਿਸ਼ ਨੇ ਕੀਤੀ ਕਰੂਲੀ, ਬੋਲਤਾ ਮਿਰਚ ਬੜੀ ਲੱਗੀ, ਪਰ ਸਾਨੂੰ ਨਹੀਂ ਲੱਗੀ। ਲੋ ਜੀ, ਅਸੀਂ ਬੈਠ ਕੇ ਗੱਡੀ 'ਚ ਤੇ ਚੱਲ ਪਏ ਆਪਾਂ ਪਹਾੜਾਂ ਦੀ ਸੈਰ ਨੂੰ।
ਮਹੀਨੇ 'ਚ ਇੱਕ ਇੱਕ ਟੂਰ ਜ਼ਰੂਰ ਤੁਸੀਂ ਵੀ ਕੱਢੋ, ਟਾਈਮ ਦਾ ਕੋਈ ਪਤਾ ਨਹੀਂ। ਕੀਤੀ ਅਸੀਂ ਥੋੜ੍ਹੀ ਥੋੜ੍ਹੀ ਫਾਸਟ ਡਰਾਈਵਰੀ ਹਿਮਾਚਲ ਦੇ ਮੋੜ ਪਰ, ਆਪਣੀ ਸਾਈਡ ਚਲੋ ਤੇ ਕੋਈ ਟੈਨਸ਼ਨ ਨਹੀਂ। ਲੋ ਜੀ,
ਇਹ ਹੈ ਕਿ ਸਾਰੇ ਭੈਣ ਸ਼ਰਾਬੀ ਚਵਲੇ।
ਲੱਗ ਗਿਆ ਜਾਮ, ਅਸੀਂ ਆ ਗਏ ਢਾਬੇ ਤੇ। ਫਿਰ ਤੋਂ ਰੋਟੀ ਦਾ ਹੋ ਗਿਆ ਟਾਈਮ।
अभी हो रहा खाने का वेट, तो खाना हो गया थोड़ा सा लेट,
ਲੋ ਜੀ, ਰੋਟੀ ਦਾ ਇੰਤਜ਼ਾਰ ਕਰਦੇ ਹੋਏ
तो ललित का दर्द कर रहा है पेट भूख से।
ਤੇ ਇਹ ਤੁਹਾਡਾ ਭਰਾ ਤੇ ਇਹ ਨਿਤਿਸ਼, ਤੇ
खाना खाने।
ਆ ਗਈਆਂ ਪਲੇਟਾਂ, ਕੌਲੀਆਂ, ਚਮਚ, ਤੇ ਕੌਲੀਆਂ ਸਾਫ਼ ਕਰ ਰਿਹਾ ਸਾਡਾ ਭਰਾ।
इसने बोला ये आर ओ का पानी है।
ਲੋ ਜੀ, ਇਹ ਮੈਂ
आर ओ का नहीं पुत्र, ये पहाड़ों का पानी है, आर ओ जैसा लगता है।
ਤੁਹਾਡਾ ਆਪਣਾ Goldy Punjabi. ਲੋ ਜੀ, ਆ ਗਿਆ mix veg and fry ਦਾਲ, ਤੇ ਲਲਿਤ ਭਾਜੀ ਕਰ ਰਹੇ ਸਰਵ, ਤੇ ਸਾਰਾ ਹੀ ਡੂੰਘਾ ਇਹਨਾਂ ਨੇ ਆਪਣੇ ਵੱਲ ਪਲਟ ਲਿਆ। ਬੋਲਦੇ ਕਿ ਦਾਲ ਤੇ ਮੈਂ ਖਾਵਾਂਗਾ ਜ਼ਿਆਦਾ, ਬਹੁਤ ਭੁੱਖ ਲੱਗੀ ਹੋਈ ਸੀ।
ललित ने मांगी बिल के साथ सौंफ, तो मैंने बोला बिल के साथ सौंफ तो जरूर मिलेगी यार,
ਤੇ ਪੀਤਾ ਪਾਣੀ ਪਹਾੜਾਂ ਦਾ, ਵਾਹ ਵਾਹ, ਕਿਆ ਠੰਡਾ ਪਾਣੀ ਸੀ।
बिल के सौंफ मिलेगी। जा यार।
ਦੇਖ ਲਓ ਜੀ ਨਜ਼ਾਰਾ ਮਕਲੋਟਗੰਜ ਦਾ, ਮੌਸਮ ਬਹੁਤ ਕੂਲ ਕੂਲ। ਤੇ ਅਸੀਂ ਆ ਗਏ ਝਰਨੇ ਤੇ। ਝਰਨੇ ਦੇ ਉੱਪਰ ਹੈਗਾ ਸ਼ਿਵਾ ਪਾਰਕ, ਇੱਥੇ ਜ਼ਰੂਰ ਆਇਓ ਇੱਕ ਵਾਰ, ਬਹੁਤ ਵਧੀਆ ਲੋਕੇਸ਼ਨ ਆ, ਦੇਖ ਲਓ ਜੀ। ਇਸ ਤੋਂ ਬਾਅਦ ਸਾਨੂੰ ਲੱਗੀ ਸੀ ਭੁੱਖ, ਅਸੀਂ ਮੰਗਵਾਈ ਮੈਗੀ। ਹੁਣ ਕਰਦੇ ਹਾਂ ਟੇਸਟ ਮੈਗੀ। ਪਹਾੜਾਂ ਵਿੱਚ ਬਹਿ ਕੇ ਮੈਗੀ ਖਾਣ ਦਾ ਮਜ਼ਾ। ਤੇ ਲਓ ਜੀ, ਬਹੁਤ ਹੀ ਟੇਸਟ, ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਅਸੀਂ ਖਾਧਾ ਚਣੇ ਵਾਲਾ ਬਰਗਰ ਐਂਡ ਟਿੱਕੀ। ਫਿਰ ਅਸੀਂ, ਲਓ ਜੀ, ਬਹੁਤ ਹੀ ਜ਼ਿਆਦਾ ਟੇਸਟ। ਫਿਰ ਅਸੀਂ ਆ ਗਏ ਸੁਬਹ ਸੁਬਹ ਨਹਾਉਣ। ਆਹ ਦੇਖ ਲਓ ਜੀ ਕਿਹੜੀ ਜਗ੍ਹਾ ਹੈ, ਜ਼ਰੂਰ ਦੱਸਿਓ। ਲਓ ਜੀ, ਫਿਰ ਅਸੀਂ ਆ ਗਏ ਸਵੇਰੇ ਸੁਬਹ ਪਰੌਂਠੇ ਖਾਣ ਢਾਬੇ ਤੇ।
आलू वाले परोंठों का इंतजार करते हुए, आलू वाले परोंठों का इंतजार करते हुए।
आगे गर्मा गर्म।
ਲਓ ਜੀ, ਗਰਮਾ ਗਰਮ ਪਰੌਂਠੇ।
ਅਚਾਰ। ਲੋ ਜੀ, ਪਰੌਂਠਾ ਦੇਖ ਲਓ ਜੀ, ਬਹੁਤ ਹੀ ਗਰਮਾ ਗਰਮ। ਤੇ ਸਵੇਰੇ ਸਵੇਰੇ ਪਰੌਂਠੇ ਖਾਣ ਦਾ ਆ ਜਾਂਦਾ ਮਜ਼ਾ। ਤੇ ਅਸੀਂ ਖਾਧੇ ਦੋ ਦੋ ਪਰੌਂਠੇ ਤੇ ਪੀਤਾ ਚਾਹ ਦਾ ਕੱਪ ਤੇ ਤੁਰ ਪਏ ਵਾਪਸ ਪਠਾਨਕੋਟ ਨੂੰ। ਤੇ ਪਹਾੜਾਂ ਦੀ ਉਤਰਾਈ ਉਤਰਦੇ ਹੋਏ
ਚਲਾਣੇ ਆਉਂਦੀਆਂ ਨਹੀਂ।
ਤੇ ਗੱਡੀ ਫਸ ਗਈ, ਲੱਗ ਗਿਆ ਜਾਮ। ਤੇ ਬਾਹਰ ਹੋ ਕੇ ਨਿਤਿਸ਼ ਨੇ ਗੱਡੀ ਕਢਵਾ ਕੇ ਤੇ ਆ ਗਿਆ ਭਰਾ ਸਾਡਾ ਅੰਦਰ।
ਸ਼ਾਬਾਸ਼ ਸ਼ਾਬਾਸ਼।
ਤੇ ਅਸੀਂ ਫਿਰ ਵਾਪਸੀ ਤੇ ਰੁਕੇ ਉਸੇ ਢਾਬੇ ਤੇ ਦੁਬਾਰਾ ਚਾਹ ਦਾ ਮਜ਼ਾ ਲੈਣ ਤੇ ਟਿੱਕੀ ਦਾ। ਇਸ ਢਾਬੇ ਦਾ ਟੇਸਟ ਹਰ ਬੰਦਾ ਜਿਹੜਾ ਰੁਕ ਕੇ ਜ਼ਰੂਰ ਜਾਂਦਾ ਇੱਥੇ। ਲੋ ਜੀ, ਪਰ ਮਕਲੋਟਗੰਜ ਦਾ ਮੌਸਮ ਬਹੁਤ ਠੰਡਾ ਸੀ। ਤੇ ਹੁਣ ਆ ਗਈ ਲੋ ਜੀ ਦੁਬਾਰਾ ਟਿੱਕੀ। ਹੋਰ ਕੋਈ ਚੀਜ਼ ਇਹਨਾਂ ਨੂੰ ਪਸੰਦ ਨਹੀਂ ਆਈ, ਫੇਰ ਤੋਂ ਟਿੱਕੀ ਤੇ ਚਾਹ। ਤੇ ਦਿੱਤੇ ਢਾਬੇ ਵਾਲੇ ਨੂੰ ਪੈਸੇ। ਲੋ ਜੀ, ਤੇ ਕਿਲੋ ਕਿਲੋ ਕਰਾਈ ਬਰਫੀ। ਤੇ ਦੱਸਿਆ ਇੱਕ ਦੂਸਰੇ ਨੂੰ ਕਿੰਨਾ ਮਜ਼ਾ ਆਇਆ, ਬਹੁਤ ਜ਼ਿਆਦਾ ਮਜ਼ਾ ਆਇਆ।
ਪੀਤਾ ਜਾਏਗਾ ਦੁਬਾਰਾ।